ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਇਸ ਸਮੇਂ ਅਸੀਂ ਲੰਗੜੋਏ ਪਿੰਡ ਵਿੱਚ ਮੌਜੂਦ ਹਾਂ ਔਰ ਇੱਥੇ caso opration ਚੱਲ ਰਿਹਾ। ਵੱਡੀ ਗਿਣਤੀ ਵਿੱਚ ਪੁਲਿਸ ਮੁਲਾਜ਼ਮ ਇੱਥੇ ਮੌਜੂਦ ਹੈ, ਆਲਾ ਅਫਸਰ ਪਹੁੰਚ ਚੁੱਕੇ ਆ। ਐਸਐਸਪੀ ਤੁਸ਼ਾਰ ਗੁਪਤਾ, ਐਸਪੀ ਸਰਬਜੀਤ ਬਾਈਆ, ਡੀਐਸਪੀ ਰਾਜਕੁਮਾਰ ਔਰ ਵਿਸ਼ੇਸ਼ ਤੌਰ ਤੇ ਏਡੀਜੀਪੀ ਆਰਕੇ ਜੈਸਵਾਲ ਇੱਥੇ ਪਹੁੰਚੇ ਆ। ਔਰ ਇਹ ਤਸਵੀਰਾਂ ਤੁਹਾਨੂੰ ਲੰਗੜੋਆ ਪਿੰਡ ਤੋਂ ਦਿਖਾ ਰਹੇ ਹਾਂ। caso opration ਚੱਲ ਰਿਹਾ, ਸਰਚ ਅਭਿਆਨ ਚੱਲ ਰਿਹਾ। ਤਾਂ ਜਿਹੜੇ ਲੋਕ ਨਸ਼ੇ ਦੇ ਕਾਰੋਬਾਰ 'ਚ ਲਿਪਤ ਨੇ, ਉਹਨਾਂ ਦੇ ਘਰਾਂ ਦੀ ਚੈਕਿੰਗ ਚੱਲ ਰਹੀ ਹੈ। ਸੋ ਇਧਰਲੇ ਪਾਸੇ ਤੁਸੀਂ ਦਿਖਾਓ, ਉਸ ਘਰ ਦੇ ਅੰਦਰ ਚੈਕਿੰਗ ਚੱਲ ਰਹੀ ਹੈ। ਸੋ ਇਹ ਤਸਵੀਰਾਂ ਤੁਹਾਨੂੰ ਲੰਗੜੋਆ ਤੋਂ ਦਿਖਾ ਰਹੇ ਹਾਂ। ਹਾਲ ਦੀ ਘੜੀ ਹੱਲੇ ਪ੍ਰਸ਼ਾਸਨ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹਨਾਂ ਨੇ ਕਿਹਾ ਹੱਲੇ ਆਪਰੇਸ਼ਨ ਚੱਲ ਰਿਹਾ, ਸਰਚ ਅਭਿਆਨ ਚੱਲ ਰਿਹਾ, ਆਮ ਲੋਕਾਂ ਨੂੰ ਦਿੱਕਤ ਨਾ ਆਵੇ ਉਹਦਾ ਵੀ ਖਿਆਲ ਰੱਖਿਆ ਜਾ ਰਿਹਾ। ਤਾਂ ਇਸ ਸਮੇਂ ਵੱਡੀ ਗਿਣਤੀ ਵਿੱਚ ਮੁਲਾਜ਼ਮ, ਆਲਾ ਅਫਸਰ, ਡੀਐਸਪੀ ਰਾਜਕੁਮਾਰ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਹੇ ਨੇ, ਐਸਪੀ ਬਾਈਆ, ਸਰਬਜੀਤ ਬਾਈਆ, ਐਸਐਚਓ ਸਦਰ, ਐਸਐਚਓ ਸਿਟੀ ਔਰ ਏਡੀਜੀਪੀ ਆਰਕੇ ਜੈਸਵਾਲ ਇੱਥੇ ਪਹੁੰਚੇ ਨੇ ਵਿਸ਼ੇਸ਼ ਤੌਰ ਤੇ। ਸੋ ਬੈਰੀਕੇਡ ਲੱਗ ਗਏ ਆ, ਹੁਣ ਆਉਣ ਜਾਣ ਦੀ ਚੈਕਿੰਗ ਹੋਵੇਗੀ। ਔਰ ਇਧਰਲੇ ਪਾਸੇ ਘਰ 'ਚ ਡੀਐਸਪੀ ਰਾਜਕੁਮਾਰ ਚੈਕਿੰਗ ਲਈ, ਤਾਂ ਐਸਐਚਓ ਰਾਹੋਂ ਵੀ ਮੌਜੂਦ ਨੇ। ਤਾਂ ਵੱਡੀ ਗਿਣਤੀ ਵਿੱਚ ਆਲਾ ਅਫਸਰ ਔਰ ਸੋ ਘਰਾਂ ਦੀ ਚੈਕਿੰਗ ਚੱਲ ਰਹੀ ਹੈ। ਔਰ ਬਾਕੀ ਡਿਟੇਲ ਜ਼ਰੂਰ ਜਿੱਦਾਂ ਹੀ ਸਾਡੇ ਕੋਲ ਹੋਰ ਅਪਡੇਸ਼ਨ ਆਉਂਦੀ ਹੈ, ਅਪਡੇਟ ਆਉਂਦੀ ਹੈ, ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਇਹ ਤੁਸੀਂ ਦੇਖੋ ਇੱਕ ਵਾਰੀ ਕਿ ਪਿੰਡ ਦੀਆਂ ਗਲੀਆਂ ਦੇ ਵਿੱਚ ਪੁਲਿਸ ਹੀ ਪੁਲਿਸ ਹੋ ਗਈ ਹੈ, ਨਾਕਾ ਲੱਗ ਗਿਆ। ਸੋ ਇਧਰਲੇ ਪਾਸੇ ਵੀ ਕੁਝ ਘਰ ਨੇ ਜਿਨ੍ਹਾਂ ਦੇ ਬਾਬਤ, ਸੋ ਇਧਰਲੇ ਪਾਸੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਨਸ਼ਿਆਂ ਦੀ ਰੋਕਥਾਮ ਲਈ ਯੁੱਧ ਨਸ਼ਿਆਂ ਵਿਰੁੱਧ। ਸੋ ਇਹ ਤਸਵੀਰਾਂ ਲੰਗੜੋਏ ਪਿੰਡ ਤੋਂ।
ਸੋ ਨਸ਼ੇ ਦੀ ਰੋਕਥਾਮ ਦੇ ਲਈ ਇਹ ਪੁਲਿਸ ਵੱਲੋਂ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਔਰ ਥੋੜੀ ਹੀ ਦੇਰ ਵਿੱਚ ਮੀਡੀਆ ਨੂੰ ਸੰਬੋਧਨ ਵੀ ਕੀਤਾ ਜਾਵੇਗਾ। ਤਾਂ ਨਸ਼ੇ ਨੂੰ ਲੈ ਕੇ ਤੇ ਕਾਨੂੰਨ ਵਿਵਸਥਾ ਨੂੰ ਲੈ ਕੇ ਅਹਿਮ ਮਸਲਿਆਂ ਤੇ ਸਾਡੇ ਵੱਲੋਂ ਵੀ ਜਿਹੜੇ ਸਵਾਲ ਆ, ਉਹ ਪੁੱਟ ਅਪ ਕੀਤੇ ਜਾਣਗੇ। ਸੋ ਪੁਲਿਸ ਵੱਡੀ ਗਿਣਤੀ ਵਿੱਚ ਹੈ। ਨਸ਼ਾ ਤਸਕਰਾਂ ਦੇ ਜਿਹੜੇ ਘਰ ਪਹਿਲਾਂ ਤੋਂ ਇਨਵੋਲਵ ਨੇ, ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਔਰ ਇਸ ਏਰੀਆ ਦੀ ਗੱਲ ਕਰੀਏ ਤਾਂ ਸੀਐਮ ਸਾਹਿਬ ਨੇ ਵੀ ਜਦੋਂ ਏਐਸ ਰਿਜ਼ੋਰਟ ਵਿਖੇ ਇੱਕ ਮਿਲਣੀ ਹੋਈ ਸੀ, ਉਹਦੇ ਵਿੱਚ ਕਿਹਾ ਸੀ ਕਿ ਇਹ ਪਿੰਡ ਨਸ਼ਾ ਮੁਕਤ ਹੋ ਗਿਆ, ਤਾਂ ਕੀ ਹਾਲੇ ਵੀ ਇੱਥੇ ਨਸ਼ੇ ਦੀ ਤਸਕਰੀ ਹੋ ਰਹੀ ਹੈ, ਜਿਹੜਾ ਇਸ ਪਿੰਡ 'ਚ ਆਉਣਾ ਪੈ ਗਿਆ? ਔਰ ਖਾਸ ਗੱਲ ਇੱਕ ਇਹ ਵੀ ਹੈ ਕਿ ਐਸਐਚਓ ਅਸ਼ੋਕ ਕੁਮਾਰ, ਜੋ ਕਿ ਹੁਣ ਔੜ ਨੇ, ਜਦੋਂ ਸਦਰ ਥਾਣੇ ਵਿਖੇ ਸੀਗੇ ਤਾਂ ਉਹਨਾਂ ਨੇ ਵੀ ਕਾਫੀ ਰੋਕਥਾਮ ਕੀਤੀ ਹੈ, ਕਾਫੀ ਸੁਧਾਰ ਕੀਤਾ ਸੀ। ਤਾਂ ਐਸਐਚਓ ਅਸ਼ੋਕ ਕੁਮਾਰ, ਉਹਨਾਂ ਦੀ ਵੀ ਕਾਫੀ ਸਰਾਹਨਾ ਹੋਈ ਸੀ, ਤਾਰੀਫ ਹੋਈ ਸੀ। ਸਤਿ ਸ਼੍ਰੀ ਅਕਾਲ ਜੀ। ਕਿ ਐਸਐਚਓ ਅਸ਼ੋਕ ਕੁਮਾਰ ਨੇ ਕਾਫੀ ਨਕੇਲ ਕੱਸੀ ਸੀ ਔਰ ਬਹੁਤੀਆਂ ਬੀਬੀਆਂ ਨੇ ਉਦੋਂ ਕਿਹਾ ਸੀ ਕਿ ਅਸੀਂ ਭਾਈ ਕੰਮ ਛੱਡ ਦਿੱਤਾ, ਅਸੀਂ ਇਹ ਕੰਮ ਨਹੀਂ ਹੁਣ ਕਰਦੇ, ਜਿਹੜੀਆਂ ਇਸ ਕੰਮ 'ਚ ਲਿਪਤ ਸੀਗੀਆਂ। ਸੋ ਇੱਕ ਸਵਾਲ ਹੋਰ ਵੀ ਉੱਠਦਾ ਹੈ ਕਿ ਜਿਹੜੇ ਪੈਡਲਰ ਨੇ, ਜਿਹੜੇ ਇਦਾਂ ਘਰਾਂ 'ਚ ਕੰਮ ਕਰਦੇ ਨੇ, ਲੋਕਾਂ ਦੇ ਜਿਹੜੇ ਨੌਜਵਾਨ ਧੀਆਂ ਪੁੱਤ ਨੇ, ਉਹਨਾਂ ਨੂੰ ਗਲਤ ਰਾਹੇ ਤੇ ਪਾਉਂਦੇ ਨੇ, ਕਰਾਹੇ ਤੇ ਪਾਉਂਦੇ ਨੇ, ਚਲੋ ਇਹਨਾਂ ਦਾ ਫੜ ਹੋਣਾ ਵੀ ਬਹੁਤ ਜ਼ਰੂਰੀ, ਲੇਕਿਨ ਜਿਹੜੇ ਬੜੇ ਮਗਰਮੱਛ ਨੇ ਉਹ ਨਾ ਨਿਕਲ ਜਾਣ, ਉਹਨਾਂ ਦਾ ਵੀ ਫੜ ਹੋਣਾ ਬਹੁਤ ਜ਼ਰੂਰੀ, ਕਿਉਂਕਿ ਜਿਵੇਂ ਕੱਲ ਵੀ 40 ਕਿਲੋ ਹੈਰੋਇਨ ਜਿਹੜੀ ਹੈ ਉਹ ਬਰਾਮਦ ਹੋਈ ਹੈ, ਚਾਰ ਨੌਜਵਾਨ ਗ੍ਰਿਫਤਾਰ ਕੀਤੇ ਗਏ ਆ। 23 23, 24 24 ਸਾਲ ਦੀ ਉਹਨਾਂ ਦੀ ਉਮਰ ਦੱਸੀ ਜਾ ਰਹੀ ਹੈ ਮਹਿਜ਼। ਪਰ ਵੱਡੇ ਮਗਰਮੱਛ ਹੱਥੋਂ ਨਾ ਨਿਕਲ ਜਾਣ, ਇਹ ਵੀ ਖਿਆਲ ਕਰਨਾ ਬਹੁਤ ਜ਼ਰੂਰੀ, ਕਿਉਂਕਿ ਜਿਹੜੇ ਇਹ ਪੈਡਲਰਸ ਨੇ, ਇਹਨਾਂ ਦਾ ਤਾਂ ਕੋਈ ਥੌ ਟਿਕਾਣਾ ਹੈ, ਪਤਾ ਹੈ, ਲੇਕਿਨ ਜਿਹੜੇ ਬੜੇ ਮਗਰਮੱਛ ਨੇ ਉਹ ਫਿਰ ਲੁਕੇ ਰਹਿ ਜਾਂਦੇ ਆ। ਉਹਨਾਂ ਨੂੰ ਵੀ ਨਕੇਲ ਸ਼ਿਕੰਜਾ ਉਹਨਾਂ ਤੇ ਪੈਣਾ ਬਹੁਤ ਜ਼ਰੂਰੀ ਹੈ। ਤਾਂ ਐਸਐਚਓ ਵਰਿੰਦਰ ਕੁਮਾਰ ਜੀ ਰਾਹੋਂ ਥਾਣੇ ਤੋਂ। ਸੋ ਕਾਰਵਾਈ ਅੱਛੀ ਹੈ, ਬਿਹਤਰੀਨ ਹੈ, ਪਰ ਇਸ ਪਿੰਡ ਨੂੰ ਪਹਿਲਾਂ ਇਹ ਕਹਿ ਦਿੱਤਾ ਗਿਆ ਸੀ ਕਿ ਇੱਥੇ ਨਸ਼ਾ ਹੈ ਨਹੀਂ। ਹੁਣ ਐਸਐਚਓ ਅਸ਼ੋਕ ਕੁਮਾਰ, ਜੋ ਇਸ ਸਮੇਂ ਔੜ 'ਚ ਤੈਨਾਤ ਨੇ, ਜਿਹਨਾਂ ਦੀ ਪੋਸਟਿੰਗ ਔੜ 'ਚ ਹੈ, ਜਦੋਂ ਸਦਰ ਥਾਣੇ ਹੁੰਦੇ ਸੀਗੇ ਤਾਂ ਉਹਨਾਂ ਨੇ ਵੀ ਕਾਫੀ ਸੁਧਾਰ ਇਸ ਪਿੰਡ ਦਾ ਕੀਤਾ ਸੀ। ਸੋ ਐਸਐਚਓ ਸਿਟੀ ਵੀ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਹੇ ਆ।
ਇਹ ਤਸਵੀਰਾਂ ਤੁਹਾਨੂੰ ਲੰਗੜੋਏ ਪਿੰਡ ਤੋਂ ਦਿਖਾ ਰਹੇ ਹਾਂ। ਜਿਸ ਜਿਸ ਘਰ ਤੇ ਵੀ ਸ਼ੱਕ ਹੈ ਜਾਂ ਜਿਹੜੇ ਪਹਿਲਾਂ ਨਸ਼ਾ ਵੇਚਣ ਦੇ ਜਾਂ ਹੁਣ ਵੀ ਨਸ਼ਾ ਵੇਚਣ ਦੇ ਕਾਰੋਬਾਰ 'ਚ ਪੁਲਿਸ ਨੂੰ ਹੈ ਸ਼ੱਕ ਹੈ, ਜਿਨ੍ਹਾਂ ਤੇ ਪਹਿਲਾਂ ਹੀ ਕਈ ਮਾਮਲੇ ਦਰਜ ਨੇ ਜਾਂ ਜਿਨ੍ਹਾਂ ਤੇ ਸ਼ੱਕ ਹੈ ਕਿ ਕੰਮ ਕਰਦੇ ਹੋਵਣਗੇ, ਉਹਨਾਂ ਦੀ ਚੈਕਿੰਗ ਚੱਲ ਰਹੀ ਹੈ। ਔਰ ਆਮ ਲੋਕਾਂ ਵੱਲੋਂ ਸਰਾਹਨਾ ਕੀਤੀ ਜਾ ਰਹੀ ਹੈ। ਸੋ ਆਹ ਦੇਖੋ ਤਸਵੀਰ। ਤਾਂ ਇਸ ਘਰ ਦੇ ਮੈਂਬਰਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ ਤਾਂ ਮੁਲਾਜ਼ਮ ਨੇ ਅੰਦਰੋਂ ਜਾ ਕੇ ਜਿਹੜਾ ਗੇਟ ਖੋਲ੍ਹਿਆ ਔਰ ਚੈਕਿੰਗ ਤਾਂ ਹੋਏਗੀ। ਜਿਹੜੇ ਪੈਡਲਰ ਨੇ, ਜਿਹੜੇ ਨਸ਼ਾ ਵੇਚਦੇ ਨੇ, ਉਹਨਾਂ ਦੇ ਘਰਾਂ ਦੀ ਚੈਕਿੰਗ। ਔਰ ਦੂਜੀ ਗੱਲ ਇਹ ਹੈ ਕਿ ਇਹ ਵੀ ਹੁਣ ਸਮਝ ਲੈਣਾ ਚਾਹੀਦਾ ਕਿ ਸਰਕਾਰ ਬਿਲਕੁਲ ਵੀ ਬਖਸ਼ਣ ਦੇ ਮੂਡ ਵਿੱਚ ਨਹੀਂ ਹੈ। ਐਸਐਚਓ ਸਦਰ, ਜਿਹੜੀ ਚੈਕਿੰਗ ਚੱਲ ਰਹੀ ਹੈ ਘਰਾਂ ਦੇ ਅੰਦਰ, ਤਾਂ ਸਰਕਾਰ, ਪੁਲਿਸ ਬਿਲਕੁਲ ਵੀ ਬਖਸ਼ਣ ਦੇ ਮੂਡ ਵਿੱਚ ਨਹੀਂ ਹੈ। ਔਰ ਇਹ ਚੀਜ਼ ਪੈਡਲਰਸ ਨੂੰ ਸਮਝਣੀ ਵੀ ਚਾਹੀਦੀ ਹੈ ਕਿ ਇਸ ਗੋਰਖ ਧੰਦੇ ਨਾਲ, ਕਾਲੀ ਕਮਾਈ ਨਾਲ ਜਿਹੜੇ ਇਹ ਮਹਿਲ ਉਸਾਰਦੇ ਨੇ ਜਾਂ ਘਰ ਪਾਉਂਦੇ ਨੇ, ਉਹਨਾਂ ਨੂੰ ਵੀ ਢਹਿ ਢੇਰੀ ਕੀਤਾ ਜਾਂਦਾ ਹੈ। ਸੋ ਇਹ ਕੰਮ ਛੱਡ ਦੇਣਾ ਚਾਹੀਦਾ ਕਿਉਂਕਿ ਇਸ ਨਾਲ ਕੁਝ ਵੀ ਹਾਸਲ ਨਹੀਂ ਹੁੰਦਾ। ਮਾੜੇ ਕੰਮ ਕਰਕੇ ਜਿਹੜੀ ਕਮਾਈ ਕਰਦੇ ਨੇ, ਉਹਦੇ ਉੱਤੇ ਵੀ ਫਿਰ ਬਲਡੋਜ਼ਰ ਚੱਲਦਾ ਹੈ ਤੇ ਜਿਹੜੇ ਲੋਕਾਂ ਦੇ ਧੀ ਪੁੱਤਾਂ ਦੀ ਜ਼ਿੰਦਗੀ ਖਰਾਬ ਕਰ ਦਿੰਦੇ, ਉਹ ਅਲੱਗ। ਸੋ ਰਸੋਈ ਦੀ ਵੀ ਤੁਸੀਂ ਦੇਖੋ ਕਿ ਚੈਕਿੰਗ ਕੀਤੀ ਜਾ ਰਹੀ ਹੈ, ਕੱਲਾ ਕੱਲਾ ਬਰਤਨ ਫਰੋਲਿਆ ਜਾ ਰਿਹਾ ਵੀ ਕਿਤੇ ਉਹ ਨਸ਼ਾ ਲੁਕੋਇਆ ਨਾ ਹੋਵੇ। ਸੋ ਇਹ ਸਖਤ ਚੈਕਿੰਗ, ਤੁਸੀਂ ਦੇਖੋ ਕੱਲੀ ਕੱਲੀ ਚੀਜ਼ ਨੂੰ।
ਕੱਲੀ ਕੱਲੀ ਚੀਜ਼ ਨੂੰ। ਇਹ ਤਸਵੀਰਾਂ ਤੁਹਾਨੂੰ ਲੰਗੜੋਏ ਪਿੰਡ ਦੀਆਂ ਗਲੀਆਂ ਤੋਂ ਦਿਖਾ ਰਹੇ ਹਾਂ ਔਰ ਤਾਂ ਇਸ ਏਰੀਆ 'ਚ ਉਹ ਵੀ ਲੋਕ ਰਹਿੰਦੇ ਨੇ ਜਿਹੜੇ ਬਿਲਕੁਲ ਨਸ਼ੇ ਦੇ ਖਿਲਾਫ ਨੇ ਤੇ ਉਹਨਾਂ ਤੇ ਵੀ ਮਾੜਾ ਪ੍ਰਭਾਵ ਨਾ ਪਵੇ। ਜਿਹੜੇ ਹੋਰ ਨਵੇਂ ਬੱਚੇ, ਨਵੀਂ ਪਨੀਰੀ ਹੈ, ਉਹਨਾਂ ਤੇ ਮਾੜਾ ਪ੍ਰਭਾਵ ਨਾ ਪਵੇ, ਇਸ ਲਈ ਪ੍ਰਸ਼ਾਸਨ ਕੰਮ ਕਰ ਰਿਹਾ। ਤਾਂ ਇਹ ਤਸਵੀਰ ਹੈ ਜੀ, ਤੁਸੀਂ ਦੇਖੋ ਕਿ ਵੱਡੀ ਗਿਣਤੀ ਵਿੱਚ ਪੁਲਿਸ ਮੌਜੂਦ ਹੈ, ਮੁਲਾਜ਼ਮ ਮੌਜੂਦ ਨੇ, ਆਲਾ ਅਫਸਰ ਮੌਜੂਦ ਨੇ ਔਰ ਇਹ ਜਿਹੜੀ ਚੈਕਿੰਗ ਚੱਲ ਰਹੀ ਹੈ ਲੰਗੜੋਏ ਵਿਖੇ।